ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ ਸੱਤ ਤੀਹ ਦਾ, ਸਾਢੇ ਸੱਤ ਹੋ ਗਏ। ਚਾਹ ਪਾਣੀ ਪੀ ਲਿਆ, ਕੁਛ ਇੱਕ ਇੱਕ ਦੋ ਕੰਮ ਨਿੱਕੇ ਮੋਟੇ ਹੋਰ ਕਰ ਲਏ ਤੇ ਇੱਧਰ ਮੈਂ ਬੋਇਲ ਕੀਤੇ ਨੇ ਵਾਈਟ ਚਣੇ, ਬੋਇਲ ਹੋ ਚੁੱਕੇ। ਮੈਂ ਕਿਹਾ ਮੈਂ ਚੈੱਕ ਕਰ ਲਾਂ। ਮੈਂ ਚਣੇ ਜ਼ਿਆਦਾ ਬੋਇਲ ਕੀਤੇ ਨੇ ਕਿਉਂਕਿ ਮੈਂ ਫਰੀਜ਼ ਵੀ ਕਰੂੰ। ਵਾਈਟ ਚਣੇ ਫਰੀਜ਼ਰ ਵਿੱਚ ਖਤਮ ਹੋ ਗਏ। ਜਦੋਂ ਖਤਮ ਹੋ ਜਾਂਦੇ ਨੇ ਫਿਰ ਮੈਂ ਜ਼ਿਆਦਾ ਬੋਇਲ ਕਰਦੀ ਹਾਂ, ਅਦਰਵਾਈਜ਼ ਨਹੀਂ, ਇਕੱਲੀ ਸਬਜ਼ੀ ਵਾਸਤੇ ਹੀ ਕਰਦੀ ਹੁੰਦੀ ਹਾਂ। ਚੈੱਕ ਕਰ ਲਈ ਵੀ ਅੱਛੀ ਤਰ੍ਹਾਂ ਬੋਇਲ ਹੋ ਗਏ। ਵੈਸੇ ਜਲਦੀ ਬੋਇਲ ਹੋ ਜਾਂਦੇ ਨੇ, ਬਿਲਕੁਲ ਵਧੀਆ ਹੋ ਗਏ, ਬਹੁਤ ਜ਼ਿਆਦਾ ਓਵਰ ਵੀ ਨਹੀਂ ਹੋਏ, ਇਹ ਵੀ ਨਹੀਂ ਵੀ ਕੱਚੇ ਨੇ, ਬਹੁਤ ਵਧੀਆ ਹੋ ਗਏ। ਤੇ ਹੁਣ ਮੈਂ ਇਹਦੇ ਵਿੱਚੋਂ ਮੈਂ ਕੁਛ ਤਾਂ ਮੈਂ ਕੱਢ ਲੂੰਗੀ ਫਰੀਜ਼ ਕਰਨ ਵਾਸਤੇ, ਬਾਕੀ ਮੈਂ ਸਬਜ਼ੀ ਤਿਆਰੀ ਕਰਦੀ ਹਾਂ। ਅੱਜ ਬਣਨਗੇ ਚਣੇ ਪੂਰੀ, ਨਾਲ ਪੂਰੀ ਬਣਾਵਾਂਗੇ। ਪੂਰੀ ਡਿਮਾਂਡ ਆ ਰਹੀ ਪੂਰੀ ਬਣਾਓ, ਪੂਰੀ ਮੈਂ ਆਟੇ ਦੀ ਬਣਾਉਣੀ ਆ। ਪਹਿਲਾਂ ਮੈਦੇ ਦੀ ਬਣਾਉਂਦੇ ਹੁੰਦੇ ਸੀ, ਪਰ ਹੁਣ ਤਾਂ ਨਾ ਡਾਈਜੈਸਟ ਨਹੀਂ ਹੁੰਦਾ। ਕੁਛ ਸਮਝ ਵੀ ਆ ਗਈ ਵੀ ਮੈਦਾ ਅਨ ਇੰਨਾ ਜ਼ਿਆਦਾ ਅਨਹੈਲਦੀ ਹੈ, ਤੇ ਉਸ ਕਰਕੇ ਮੈਂ ਫਿਰ ਆਟੇ ਦੀ, ਸਿੰਪਲ ਆਟੇ ਦੀ ਪੂਰੀਆਂ ਬਣਾਵਾਂਗੇ ਚਣਿਆਂ ਨਾਲ, ਨਾਲ ਅੰਬੀਆਂ ਦੀ ਖੱਟੀ ਮਿੱਠੀ ਚਟਨੀ, ਤੇ ਬਾਕੀ ਨਾਲ ਕਿਸੇ ਨੇ ਸੈਲਡ ਲੈਣਾ ਹੋਊਗਾ, ਪਿਆਜ਼ ਵਗੈਰਾ ਉਹ ਲੈ ਲੈਣਗੇ। ਸ਼ੁਰੂ ਕਰਦੀ ਹਾਂ ਮੈਂ ਸਬਜ਼ੀ ਬਣਾਉਣ ਦੀ ਤਿਆਰੀ। ਫਿਰ ਮੈਂ ਆਪਣਾ ਬ੍ਰੇਕਫਾਸਟ ਨਹੀਂ ਕਰੂੰਗੀ, ਫਿਰ ਸਵੇਰ ਦਾ ਖਾਣਾ ਹੀ ਲੇਟ ਖਾ ਲਾਂਗੇ, ਤੇ ਫਿਰ ਬ੍ਰੇਕਫਾਸਟ ਦੀ ਲੋੜ ਨਹੀਂ। ਮੈਂ ਸਬਜ਼ੀ 'ਤੇ ਜ਼ੋਰ ਲਾ ਦਿੰਦੀ ਹਾਂ ਉਹ ਵਾਲਾ ਵੀ, ਤੇ ਸਬਜ਼ੀ ਵਧੀਆ ਬਣਾਵਾਂਗੇ।
ਔਰ ਇੱਧਰ ਸਬਜ਼ੀ ਬਣ ਚੁੱਕੀ ਸੀ ਚਣਿਆਂ ਦੀ, ਅਤੇ ਇਹਦੇ ਵਿੱਚ ਮੈਂ ਨਾਲ ਤਾਂ ਮਸਾਲਾ ਪਾਉਣਾ ਸੀ, ਚਨਾ ਮਸਾਲਾ, ਨਾਲ ਮੈਂ ਮੇਥੀ ਪਾਉਣੀ ਸੀ। ਮੈਂ ਕਿਹਾ ਚਲੋ ਉਹ ਪਾ ਦਾਂ। ਕੁੱਕਰ ਮੈਂ ਖੋਲ੍ਹ ਕੇ ਦੇਖ ਲਿਆ, ਨਾਲੇ ਕਈ ਵਾਰ ਹੁੰਦਾ ਨਾ ਤਰੀ ਘੱਟ ਵੱਧ ਹੁੰਦੇ, ਫਿਰ ਉਸ ਟਾਈਪ ਦੀ ਐਡਜਸਟਮੈਂਟ ਹੋ ਜਾਂਦੀ ਸਬਜ਼ੀ ਵਿੱਚ। ਉੱਪਰ ਮੈਂ ਪਾਤੀ ਮੇਥੀ, ਕਸੂਰੀ ਮੇਥੀ, ਥੋੜ੍ਹਾ ਜਿਹਾ ਮੈਂ ਚਨਾ ਮਸਾਲਾ ਪਾ ਦੂੰਗੀ। ਇਹ ਸਪੈਸ਼ਲ ਚਨਾ ਮਸਾਲਾ ਹੀ ਆ, ਪਰ ਮੈਨੂੰ ਰਾਜਮਾਂਹ 'ਚ ਵੀ ਪਾ ਲੈਂਦੀ, ਕਾਲੇ ਚਣਿਆਂ 'ਚ ਵੀ, ਚਿੱਟੇ ਚਣਿਆਂ 'ਚ ਵੀ। ਤਰੀ ਹਾਲੇ ਪਤਲੀ ਲੱਗ ਰਹੀ ਦੇਖਣ ਨੂੰ ਗ੍ਰੇਵੀ, ਪਰ ਜਿਵੇਂ ਜਿਵੇਂ ਚਣੇ ਇਹ ਆਪਾਂ ਇਹਨਾਂ ਨੂੰ ਰੱਖ ਦਾਂਗੇ ਤਾਂ ਗਾੜ੍ਹੀ ਹੋ ਜੂਗੀ। ਕਿਉਂਕਿ ਮੇਰੀ ਆਦਤ ਆ ਮੈਂ ਚਣੇ, ਰਾਜਮਾਂਹ, ਉਹ ਮੈਂ ਹਰ ਇੱਕ ਸਬਜ਼ੀ ਮੈਂ ਪਹਿਲਾਂ ਬਣਾ ਕੇ ਰੱਖਦੀ ਖਾਣ ਤੋਂ। ਇਹ ਨਹੀਂ ਹੈਗਾ ਜਦੋਂ ਖਾਣੀ ਆ ਉਦੋਂ ਬਣਾਉਣੀ ਆ। ਕੋਈ ਵੀ ਤੁਹਾਡੀ ਦਾਲ ਆ, ਗ੍ਰੇਵੀ ਵਾਲੀ ਸਬਜ਼ੀ ਹੈ ਖਾਸ ਕਰਕੇ, ਜੇ ਤੁਸੀਂ ਪਹਿਲਾਂ ਬਣਾ ਕੇ ਰੱਖੋਗੇ, ਉਹਦੀ ਗ੍ਰੇਵੀ ਪਈ ਪਈ ਇੰਨੀ ਟੇਸਟੀ ਹੋ ਜਾਂਦੀ, ਗਾੜ੍ਹੀ ਹੋ ਜਾਂਦੀ, ਦਾਲ ਸਬਜ਼ੀ ਦਾ ਦੁੱਗਣਾ ਸਵਾਦ ਵੱਧ ਜਾਂਦਾ। ਚਣੇ ਕੁਛ ਮੈਂ ਬੋਇਲ ਕਰਕੇ ਅਲੱਗ ਕੱਢ ਲਏ, ਇਹ ਮੈਂ ਫਰੀਜ਼ਰ ਵਿੱਚ ਸਟੋਰ ਕਰ ਲੂੰਗੀ, ਤਾਂ ਕਿ ਚਾਟ ਬਣ ਜੇ, ਚਨਾ ਮਸਾਲਾ ਸੁੱਕੀ ਸਬਜ਼ੀ ਬਣ ਜੇ। ਔਰ ਜਿਹੜੇ ਮੈਂ ਚਣਿਆਂ 'ਚ ਮਸਾਲੇ ਬੋਇਲ ਕਰੇ ਸੀ ਨਾ ਸਟ੍ਰੇਨਰ 'ਚ ਪਾ ਕੇ, ਉਹ ਮੈਂ ਕੱਢ ਕੇ ਇਹ ਧੁੱਪੇ ਸੁਕਾ ਲੂੰਗੀ। ਇਹ ਇਹਦਾ ਮੈਂ ਚਾਹ ਦੇ ਮਸਾਲੇ 'ਚ ਵੀ ਪਾ ਸਕਦੇ ਹਾਂ, ਜਾਂ ਗਰਮ ਮਸਾਲਾ ਪੀਸਣਾ ਆਪਾਂ, ਧਨੀਆ ਪੀਸਣਾ ਉਹਦੇ ਵਿੱਚ ਪਾ ਲਓ, ਜਾਂ ਚਾਹ ਦੇ ਮਸਾਲੇ ਵਿੱਚ ਪਾ ਲਓ। ਜਾਂ ਹੋਰ ਇਹਦਾ ਕੀ ਕੰਮ ਲੈ ਸਕਦੇ ਆ ਤੁਸੀਂ ਵੀ ਮੈਨੂੰ ਆਪਣੀ ਰਾਏ ਜ਼ਰੂਰ ਦਿਓ। ਮੈਂ ਇਹਨੂੰ ਸੋਚ ਰਹੀ ਚਾਹ ਦੇ ਮਸਾਲੇ 'ਚ ਪਾ ਲੂੰਗੀ ਜਾਂ ਧਨੀਆ ਪੀਸਿਆ ਉਹਦੇ ਵਿੱਚ ਪਾ ਲੂੰਗੀ, ਹੈ ਨਾ, ਕੰਮ ਤਾਂ ਆ ਜਾਣਗੇ, ਵੇਸਟ ਨਹੀਂ ਮੈਂ ਕਰਦੀ। ਅਤੇ ਧੁੱਪੇ ਇਹਨੂੰ ਮੈਂ ਇੱਕ ਵਾਰ ਸੁਕਾ ਲਊ, ਕਿਉਂਕਿ ਪਾਣੀ 'ਚ ਬੋਇਲ ਕਰੇ ਸੀ ਨਾ, ਗਿੱਲੇ ਨੇ।
ਟਾਈਮ ਹੋ ਗਿਆ ਨੌ ਵਜੇ ਦਾ ਤੇ ਮੈਨੂੰ ਲੱਗੀ ਸੀ ਭੁੱਖ, ਕਿਉਂਕਿ ਅਸੀਂ ਹੁਣ ਅੱਜ ਪੂਰੀਆਂ ਲੇਟ ਹੀ ਖਾਵਾਂਗੇ, ਲੇਟ ਬਣਾਉ ਮੈਂ। ਭੁੱਖ ਲੱਗੀ ਸੀ ਕਿਉਂਕਿ ਇਸ ਟਾਈਮ ਮੈਂ ਨੌ ਵਜੇ ਆਪਣਾ ਬ੍ਰੇਕਫਾਸਟ ਕਰਦੀ ਹੁੰਦੀ, ਫਿਰ ਆਪਣੀ ਜਿਹੜੀ ਬਾਡੀ ਦੀ ਕਲੋਕ ਆ ਉਸੇ ਤਰ੍ਹਾਂ ਸੈੱਟ ਹੋ ਜਾਂਦੀ, ਉਨੇ ਵਜੇ ਭੁੱਖ ਲੱਗਦੀ ਹੈ ਨਾ। ਤੇ ਮੈਂ ਲੈ ਕੇ ਆਈ ਥੋੜ੍ਹੀ ਜਿਹੀ ਮੂੰਗਫਲੀ ਤੇ ਮਖਾਣੇ, ਇਹ ਖਾਂਦੇ ਆ। ਮੈਂ ਚਲ ਕੁਛ ਹੈਲਦੀ ਖਾ ਲਈ, ਕਿਉਂਕਿ ਪੂਰੀਆਂ ਤਾਂ ਫਿਰ ਆਇਲੀ ਖਾਣੀਆਂ ਖਾਣੀਆਂ ਨੇ, ਫਿਰ ਖਾਵਾਂਗੇ ਵੀ ਰੱਜ ਕੇ। ਕਦੇ ਕਦਾਂ ਹੀ ਬਣਦੀਆਂ ਨੇ, ਬਹੁਤ ਟਾਈਮ ਬਾਅਦ ਬਣਾ ਰਹੇ ਆ ਇਸ ਤਾਂ ਅੱਜ।
ਅਤੇ ਫਿਰ ਮੈਂ ਰੂਮ ਦੀ ਸੈਟਿੰਗ ਕਰਨੀ ਸਾਰੀ, ਬਿਸਤਰੇ ਕੱਪੜੇ ਉਵੇਂ ਜਿਵੇਂ ਪਏ ਨੇ। ਹੁਣ ਆਈ ਹਾਂ ਰੂਮ ਵਿੱਚ ਸਵੇਰ ਦੀ। ਸਬਜ਼ੀ ਬਣ ਗਈ, ਭਾਂਡੇ ਭੁੰਡੇ ਮਾਂਜੀ ਕੇ ਨਾਲ ਦੀ ਨਾਲ। ਆਟਾ ਵੀ ਪੂਰੀਆਂ ਦਾ ਮੈਂ ਗੁੰਨ ਕੇ ਰੱਖਤਾ, ਨੋਰਮਲ ਕਣਕ ਦਾ ਆਟਾ ਗੁੰਨਿਆ ਬਸ। ਵਿੱਚ ਦੋ ਚਮਚ ਬਰੀਕ ਸੂਜੀ ਦੇ ਪਾਏ ਨੇ ਮੈਂ, ਇੱਕ ਚਮਚ ਵਿੱਚ ਮੈਦੇ ਦਾ ਪਾਇਆ। ਥੋੜ੍ਹਾ ਕਲਰ ਅੱਛਾ ਹੋ ਜੂ ਅਤੇ ਸੂਜੀ ਨਾਲ ਨਾ ਕ੍ਰਿਸਪ ਜਿਹੇ ਹੋ ਜਾਣ ਥੋੜ੍ਹੀਆਂ। ਬਸ ਆਟਾ ਮੈਂ ਗੁੰਨ ਕੇ ਰੱਖਤਾ। ਕੜਾਹੀ 'ਚ ਮੈਂ ਰਿਫਾਈਨਡ ਆਇਲ ਪਾ ਕੇ ਰੱਖਤਾ। ਜੋ ਕਹਿਣਗੇ ਗੈਸ ਔਨ ਕਰਕੇ ਬਣਾ ਲਾਂਗੇ। ਮੈंने ਮੈਂ ਕਿਹਾ ਰੂਮ ਦੇ ਬਿਸਤਰੇ ਵਗੈਰਾ ਚੱਕਦਾ, ਕੱਪੜੇ ਚੱਕਦਾ ਇੱਥੋਂ, ਇੰਨੇ ਕੁਛ ਤਾਂ ਕਰਾਂ। ਫਿਰ ਉਸ ਤੋਂ ਬਾਅਦ ਖਾਣਾ ਖੁਣਾ ਖਾ ਕੇ ਬਾਕੀ ਕੰਮ ਸਾਫ਼ ਸਫਾਈਆਂ ਵਾਲੇ ਫੇਰ ਹੋਣਗੇ। ਫਿਰ ਕੜਾਹੀ 'ਚ ਅੱਜ ਰਿਫਾਈਨਡ ਆਇਲ ਪਾਉਂਗੀ। ਫਿਰ ਮੈਂ ਸੋਚਿਆ ਦੁਪਹਿਰੇ ਜਾਂ ਸ਼ਾਮ ਨੂੰ ਜਦੋਂ ਮੇਰਾ ਟਾਈਮ ਲੱਗਿਆ, ਪਾਪੜੀ ਬਣਾ ਕੇ ਰੱਖਣੀ ਥੋੜ੍ਹੀ ਜਿਹੀ, ਮਟਰ ਨੂਣ ਵਾਲੇ ਮਟਰੀ ਪਾਪੜੀ ਕੁਛ ਵੀ ਉਹ ਬਣਾ ਕੇ ਰੱਖੂੰਗੀ। ਹੁਣ ਭੁੱਖ ਲੱਗੀ ਸੀ ਕਿਉਂਕਿ ਮੇਰਾ ਬ੍ਰੇਕਫਾਸਟ ਦਾ ਟਾਈਮ ਹੁੰਦਾ ਇਹ।
ਟਾਈਮ ਹੋ ਗਿਆ ਦਸ ਵਜੇ ਦਾ ਅਤੇ ਮੇਰੀ ਮੇਰੇ ਵੱਲੋਂ ਖਾਣੇ ਦੀ ਤਿਆਰੀ। ਬਸ ਸਬਜ਼ੀ ਗਰਮ ਕਰ ਲੂੰਗੀ ਮੈਂ। ਇਹ 'ਚ ਰਿਫਾਈਨਡ ਆਇਲ ਪਾਇਆ ਪਿਆ, ਕੁਛ ਹੋਰ ਰੱਖਿਆ ਪਿਆ, ਗਰਮ ਕਰ ਲੂੰ। ਕੁਛ ਪੂੜੀਆਂ ਮੈਂ ਵੇਲ ਕੇ ਰੱਖ ਲਈਆਂ ਇੱਧਰ। ਇੱਧਰ ਚਟਨੀ ਕੱਢ ਲਈ ਅੰਬੀਆਂ ਦੀ ਖੱਟੀ ਮਿੱਠੀ, ਦਹੀਂ ਫੈਂਟ ਕੇ ਰੱਖ ਲਈ, ਫਿਰ ਮਾਈਕਰੋ 'ਚ ਨਾ ਡੀਫਰੋਸਟ ਹੋ ਜੂ। ਇੱਧਰ ਮੈਂ ਸ਼ੁਰੂ ਕਰ ਲਈਆਂ ਸੀ ਪੂੜੀਆਂ ਬਣਾਉਣੀਆਂ। ਸ਼ੁਰੂ ਸ਼ੁਰੂ 'ਚ ਨਾ ਪਹਿਲਾਂ ਪਹਿਲੀਆਂ ਇੱਕ ਦੋ ਪੂਰੀਆਂ ਨਹੀਂ ਫੁੱਲਦੀਆਂ ਹੁੰਦੀਆਂ, ਫਲੈਟ ਜਿਹੀਆਂ ਹੋ ਜਾਂਦੀਆਂ ਨੇ। ਫਿਰ ਉਦੋਂ ਮਨ ਨਿਰਾਸ਼ ਹੋ ਜਾਂਦਾ ਵੀ ਹਾਏ ਪੂਰੀ ਤਾਂ ਫੁੱਲ ਨਹੀਂ ਰਹੀ। ਫਿਰ ਜਦੋਂ ਫੁੱਲਣ ਲੱਗਦੀਆਂ ਨੇ ਨਾ ਬਾਅਦ ਵਿੱਚ, ਫਿਰ ਮਨ ਖੁਸ਼ ਹੁੰਦਾ। ਪੂਰੀ ਫੁੱਲੀ ਹੋਈ ਦੇਖ ਕੇ ਵੀ ਮਨ ਖੁਸ਼ ਹੋ ਜਾਂਦਾ ਨਾ। ਰੋਟੀ ਫੁੱਲੀ, ਮਨ ਖੁਸ਼ ਹੋ ਗਿਆ। ਦਹੀਂ ਬਹੁਤ ਸੋਹਣੀ ਜੰਮ ਗਈ, ਮਨ ਖੁਸ਼ ਹੋ ਗਿਆ। ਫਿਰ ਸਾਰੀਆਂ ਫੁੱਲੀਆਂ ਐਂਡ ਤੱਕ ਪੂਰੀਆਂ, ਬਸ ਪਹਿਲੀਆਂ ਦੋ ਪੂਰੀਆਂ ਬਿਲਕੁਲ ਨਹੀਂ ਫੁੱਲੀਆਂ ਹੈਗੀਆਂ। ਟਾਈਮ ਹੋ ਗਿਆ ਟੈਨ ਥਰਟੀ ਸੈਵਨ ਦਾ ਅਤੇ ਹੁਣ ਆ ਗਈ ਲਾਸਟ ਵਿੱਚ ਮੇਰੀ ਖਾਣਾ ਖਾਣ ਦੀ ਵਾਰੀ। ਅੰਬੀਆਂ ਦੀ ਖੱਟੀ ਮਿੱਠੀ ਚਟਨੀ, ਚਣਿਆਂ ਦੀ ਸਬਜ਼ੀ। ਇੰਨੀ ਜ਼ਿਆਦਾ ਗਰੇ ਗਰੇਵੀ ਸੁੱਕ ਗਈ ਸਬਜ਼ੀ ਦੀ, ਰਸ ਮਿੱਸੀ ਹੋ ਗਈ, ਬਿਲਕੁਲ ਪਰਫੈਕਟ ਕੰਸਿਸਟੈਂਸੀ ਸਬਜ਼ੀ ਦੀ, ਜਿਵੇਂ ਪੂਰੀਆਂ ਨਾਲ ਖਾਣੀ ਹੋਵੇ। ਨਾਲ ਮੈਂ ਦਹੀਂ ਦਹੀਂ ਮੈਂ ਇਹ 'ਚ ਬਾਊਲ 'ਚ ਨਾ ਡੀਫਰੋਸਟ ਕਰੀ, ਫਿਰ ਮੈਂ ਜਿਵੇਂ ਬਾਊਲ ਚੱਕ ਲਈ ਇਹ। ਅਤੇ ਖਾਣਾ ਵਗੈਰਾ ਖਾ ਕੇ ਕਿਚਨ ਦਾ ਸਾਰਾ ਕੰਮ ਖਤਮ ਕਰਕੇ ਪੌਣੇ ਗਿਆਰਾਂ, ਗਿਆਰਾਂ ਵੱਜ ਗਏ ਸੀ ਜਦੋਂ ਕਿਚਨ ਦਾ ਕੰਮ ਖਤਮ, ਗਿਆਰਾਂ ਹੀ ਵੱਜ ਗਏ ਸੀ, ਪੌਣੇ ਗਿਆਰਾਂ ਨਹੀਂ, ਗਿਆਰਾਂ ਵੱਜ ਗਏ ਸੀ ਕਿਚਨ ਦਾ ਕੰਮ ਖਤਮ ਹੋਇਆ। ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਲੌਬੀ ਦੀ ਸਾਫ਼ ਸਫਾਈ ਕਰਨੀ ਸੀ, ਵਾਸ਼ ਬੇਸਿਨ ਕਲੀਨ ਕਰਨਾ ਸੀ। ਮੈਂ ਕਿਹਾ ਚਲੋ ਇਹ ਵੀ ਕਰਦੀ ਹਾਂ। ਇਹ ਵਾਸ਼ ਬੇਸਿਨ ਨਾ ਮੈਂ ਹੈਂਡ ਵਾਸ਼ ਨਾਲ ਹੀ ਕਲੀਨ ਕਰ ਲੈਂਦੀ ਹਾਂ। ਬਸ ਇੱਥੋਂ ਥੋੜ੍ਹਾ ਜਿਹਾ ਹੈਂਡ ਵਾਸ਼ ਕੱਢਿਆ ਅਤੇ ਉਸ ਨਾਲ ਕਲੀਨ ਕਰ ਲਿਆ। ਪਤਾ ਨਹੀਂ ਸਰਫ ਚੱਕਣ ਦੀ ਮੈਨੂੰ ਘੋਲ ਆ, ਊਂ ਤਾਂ ਕਿਚਨ 'ਚ ਵੀ ਮੈਂ ਸਰਫ ਰੱਖਿਆ ਹੋਇਆ, ਫਿਰ ਮੈਨੂੰ ਐਂ ਹੁੰਦਾ ਵੀ ਚਲੋ ਇਹੀ ਠੀਕ ਹੈ, ਹੈਂਡ ਵਾਸ਼ ਨਾਲ ਹੀ ਕਰੀ ਜਾਂਦੀ ਹੁੰਦੀ ਥੋੜ੍ਹਾ ਜਿਹਾ ਲਗਾ ਕੇ। ਬਾਕੀ ਇਹ ਹੁਣ ਮੈਂ ਇੱਕ ਦਿਨ ਛੱਡ ਕੇ ਕਰਦੀ ਹੁੰਦੀ ਹਾਂ, ਹਾਲੇ ਤੱਕ ਤਾਂ ਗਰਮੀਆਂ ਵਿੱਚ ਫਿਰ ਰੋਜ਼ ਕਰਨਾ ਪਿਆ ਕਰੂਗਾ। ਹੁਣ ਤਾਂ ਇੱਕ ਦਿਨ ਛੱਡਦਾ ਨਹੀਂ ਹੋਣੀ, ਨਹੀਂ ਸਾਫ਼ ਕਰਦੀ। ਸਿਰਫ ਜਿਹੜਾ ਬਾਹਰ ਗ੍ਰੇਨਾਈਟ ਲੱਗਿਆ ਉਹ 'ਤੇ ਜ਼ਰੂਰ ਕੱਪੜਾ ਮਾਰਦਾ ਨਹੀਂ, ਉਹ 'ਤੇ ਤਾਂ ਮੈਂ ਦਿਨ 'ਚ ਨਹੀਂ ਪਤਾ ਦੋ ਵਾਰ ਤਿੰਨ ਵਾਰ ਵੀ ਕੱਪੜਾ ਮਾਰਦਾ। ਜਦੋਂ ਲੱਗੇ ਨਾ ਵੀ ਇਹ ਕਿਸੇ ਨੇ ਹੱਥ ਧੋਤੇ ਨੇ, ਛਿੱਟੇ ਪਏ ਨੇ ਬਾਹਰ, ਫਿਰ ਮੈਂ ਕੱਪੜਾ ਮਾਰਦਾ ਨਹੀਂ ਹੁੰਦੀ ਹਾਂ। ਇਹ ਅੱਜ ਥੋੜ੍ਹੀ ਜਿਹੀ ਸਾਫ਼ ਸਫਾਈ ਸੀ ਕਰਨ ਵਾਲੀ ਲੌਬੀ ਦੀ, ਬਹੁਤ ਜ਼ਿਆਦਾ ਤਾਂ ਮੈਂ ਅੱਜ ਕੰਮ ਨਹੀਂ ਛੇੜਾ ਛੇੜਿਆ ਹੈਗਾ ਸਫਾਈ ਦਾ। ਕਰ ਕਰੀ ਚੱਲੋ, ਕਰੀ ਚੱਲੋ, ਨਾ ਕਰੋ ਨਾ ਕਰੋ, ਕੰਮ ਤਾਂ ਖਤਮ ਹੁੰਦੀ ਨਹੀਂ ਹੈਗੀ। ਚਲੋ ਹਾਲੇ ਮੌਸਮ ਠੀਕ ਹੈ, ਨਹੀਂ ਜ਼ਿਆਦਾ ਲੋੜ ਨਹੀਂ ਹੈਗੀ। ਜੋ ਲੋੜ ਲੱਗੂਗੀ, ਡਸਟ ਆਇਆ ਕਰੂਗੀ, ਫਿਰ ਤਾਂ ਆਪ ਤੋਂ ਵੀ ਨਹੀਂ ਰਿਹਾ ਜਾਂਦਾ ਸਫਾਈ ਕਰੇ ਬਿਨਾਂ। ਅਤੇ ਬਸ ਆਹ ਥੋੜ੍ਹੀ ਜਿਹੀ ਸਫਾਈ ਮੈਂ ਅੱਜ ਕਰਨੀ ਸੀਗੀ। ਇੰਨੀ ਕੁ ਵੀ ਫਿਰ ਜ਼ਰੂਰੀ ਹੋ ਜਾਂਦੀ, ਇਹ ਵੀ ਕਰਨੀ ਚਾਹੀਦੀ ਹੈ ਇੰਨੀ ਕੁ ਤਾਂ।
ਬਸ ਲੌਬੀ ਵਾਲਾ ਸੋਫੇ ਦਾ ਕਵਰ ਝਾੜ ਕੇ ਵਿਛਾਉਂਗੀ ਅਤੇ ਟੇਬਲ ਸਾਫ਼ ਕਰ ਦੂੰਗੀ। ਇੰਨਾ ਕੁ ਤਾਂ ਫਿਰ ਕਰਨੀ ਪੈਂਦੀ ਆ, ਇਹ ਤਾਂ ਹੈ ਨਹੀਂ ਬਿਲਕੁਲ ਵੀ ਨਾ ਕਰੋ, ਉਹ ਵੀ ਨਹੀਂ ਸਰਦਾ ਹੈਗਾ। ਊਈਂ ਤੁਸੀਂ ਲੱਗੇ ਰਹੋ ਲੱਗੇ ਰਹੋ, ਉਹ ਵੀ ਠੀਕ ਨਹੀਂ ਹੈਗਾ। ਜਿੱਥੇ ਕਿ ਮੈਨੂੰ ਲੱਗਦਾ ਜਿਹੜੇ ਏਰੀਏ ਨੂੰ ਜਿੰਨੀ ਕੁ ਲੋੜ ਆ, ਉਨਾ ਕੁ ਮੈਂ ਕਰ ਦਿੰਦੀ ਹੁੰਦੀ ਹੈਗੀ। ਇਹ ਨਾ ਮੇਰਾ ਹੋਮਮੇਡ ਕਲੀਨਰ ਆ ਜਿਹਨਾਂ ਮੈਂ ਸਫਾਈ ਕਰਦੀ ਹਾਂ, ਅਤੇ ਇਹਦੇ 'ਚ ਅਤੇ ਕੋਲਿਨ ਵਿੱਚ ਕੋਈ ਫਰਕ ਨਹੀਂ ਹੈਗਾ ਕੋਈ ਵੀ। ਜੇ ਤੁਸੀਂ ਕੋਲਿਨ ਨਹੀਂ ਖਰੀਦਣਾ ਚਾਹੁੰਦੇ ਤਾਂ ਇਹਨੂੰ ਘਰੇ ਤੁਸੀਂ ਬਣਾ ਕੇ ਬੋਟਲ ਭਰ ਲਓ, ਖਤਮ ਹੋ ਜੂ ਦੁਬਾਰੇ ਫੇਰ ਭਰ ਲਓ। ਬਹੁਤ ਹੀ ਵਧੀਆ ਰਿਜ਼ਲਟ ਨੇ, ਕਿਸੇ ਤਰ੍ਹਾਂ ਦੀ ਸਮੈਲ ਨਹੀਂ ਆਉਂਦੀ, ਕੁਛ ਨਹੀਂ, ਬਹੁਤ ਵਧੀਆ ਸਫਾਈ ਹੁੰਦੀ ਆ। ਟੇਬਲ ਹੋ ਗਿਆ ਕਲੀਨ। ਐਨੇ ਕੁ ਨਾਲ ਹੀ ਨਾ ਆਪਣੀ ਜਿਹੜੀ ਜਗ੍ਹਾ ਏਰੀਆ ਵਧੀਆ ਲੱਗਣ ਲੱਗ ਜਾਂਦਾ। ਥੋੜ੍ਹਾ ਜਿਹਾ ਆਪਾਂ ਹੱਥ ਮਾਰ ਦਿਉ ਉੱਥੇ, ਇੰਨੇ ਨਾਲ ਹੀ ਵਧੀਆ ਲੱਗਣ ਲੱਗਦਾ ਵੀ ਹਾਂ ਸਾਫ਼ ਕਰਿਆ ਹੋਇਆ, ਇੱਥੇ ਦੇਖਣ ਨੂੰ ਵੀ ਅੱਛਾ ਲੱਗਦਾ। ਫਿਰ ਫਿਰ ਆਹ ਵਾਲਾ ਟੇਬਲ ਸਾਹਮਣੇ ਐਂਟਰੈਂਸ 'ਤੇ ਮੈਂ ਕਿਹਾ ਚਲੋ ਇਹ ਵੀ ਸਾਫ਼ ਕਰਦਾ, ਕਿਉਂਕਿ ਡੇਲੀ ਹੁਣ ਮੈਂ ਡਸਟਿੰਗ ਨਹੀਂ ਕਰਦੀ ਹੈਗੀ, ਦੋ ਦਿਨਾਂ ਤੋਂ ਤਿੰਨ ਦਿਨਾਂ ਤੋਂ ਕਰਦੀ ਹਾਂ। ਲੌਬੀ ਦੀ, ਰੂਮਸ ਦੀ ਤਾਂ ਨਹੀਂ ਪਤਾ, ਮੈਂ ਹਫ਼ਤੇ 'ਚ ਇੱਕ ਵਾਰੀ ਕਰਦੀ ਹੁੰਦੀ ਹੈਗੀ। ਜਾਲੀ ਵਾਲਾ ਦਰਵਾਜ਼ਾ ਹੁਣ ਮੈਂ ਬਹੁਤ ਟਾਈਮ ਹੋ ਗਿਆ ਕਰਿਆ ਨਹੀਂ, ਕਿਉਂਕਿ ਸਵੇਰੇ ਨਾ ਥੋੜ੍ਹਾ ਹੁੰਦਾ ਤਰੇਲ ਟਾਈਪ ਹੁੰਦਾ, ਫਿਰ ਉਦੋਂ ਮੈਂ ਕਰਦੀ ਨਹੀਂ ਦਰਵਾਜ਼ਾ। ਦਰਵਾਜ਼ਾ ਦੇਖੂੰਗੀ ਇੱਕ ਦਿਨ ਮੈਂ ਦੁਪਹਿਰ ਨੂੰ ਜਾਂ ਸ਼ਾਮ ਨੂੰ ਕਰੂੰਗੀ। ਹੁਣ ਧੁੱਪਾਂ ਜਿਵੇਂ ਪੈਂਦੀਆਂ ਨੇ, ਡਸਟ ਸੁੱਕ ਜਾਂਦੀ, ਫਿਰ ਗਿੱਲੀ ਡਸਟ ਤਾਂ ਵਿੱਚੋਂ ਨਿਕਲਦੀ ਨਹੀਂ ਹੈਗੀ, ਫਿਰ ਬਾਹਰ ਨੂੰ ਤਰੇਲ ਪਈ ਹੁੰਦੀ ਦਰਵਾਜ਼ੇ ਤੋਂ, ਉਸ ਕਰਕੇ ਫਿਰ ਮੈਂ ਮੋਰਨਿੰਗ ਦਰਵਾਜ਼ਾ ਝਾੜਦੀ ਨਹੀਂ ਹੈਗੀ। ਅਤੇ ਬਸ ਇੰਨੀ ਕੁ ਮੇਰੀ ਅੱਜ ਡਸਟਿੰਗ ਸੀ। ਅਤੇ ਅੱਜ ਪੂਰੀਆਂ ਖਾ ਕੇ ਦੁਪਹਿਰੇ ਇੰਨੀ ਸੁਸਤੀ ਚੜ੍ਹੀ, ਇੰਨੀ ਸੁਸਤੀ ਚੜ੍ਹੀ, ਕੋਈ ਕੰਮ ਨਹੀਂ ਹੋਇਆ ਹੈਗਾ। ਅੱਜ ਸਵੇਰੇ ਨਾ ਬਾੜੀ 'ਚੋਂ ਅਸੀਂ ਪਟਾਈਆਂ ਸੀ ਗਾਜਰਾਂ, ਅਤੇ ਘਰ ਦੀਆਂ ਗਾਜਰਾਂ ਮੋਟੀਆਂ ਮੋਟੀਆਂ ਲਾਲ ਲਾਲ ਬੜੀਆਂ ਸੋਹਣੀਆਂ ਲੱਗੀਆਂ। ਪਟਾਈਆਂ ਤਾਂ ਸਬਜ਼ੀ ਵਾਸਤੇ ਸੀ, ਪਰ ਮਨ ਹੋ ਗਿਆ ਬੇਈਮਾਨ ਗਾਜਰਾਂ ਵੱਲ ਦੇਖ ਕੇ। ਫਿਰ ਐਂ ਦਿਲ ਕਰਿਆ ਵੀ ਗਾਜਰਾਂ ਦਾ ਗਜਰੇਲਾ ਬਣਾਈਏ ਅੱਜ ਆਪਾਂ, ਗਾਜਰਾਂ ਬਹੁਤ ਜ਼ਿਆਦਾ ਸੋਹਣੀਆਂ ਲਾਲ ਲਾਲ। ਅਤੇ ਫਿਰ ਮੈਂ ਬਣਾਉਣ ਲੱਗ ਗਈ ਗਜਰੇਲਾ। ਮੈਂ ਉਹਨੂੰ ਮੋਟੀਆਂ ਮੋਟੀਆਂ ਕੱਟ ਲਈਆਂ, ਜਿਵੇਂ ਆਪਾਂ ਸਬਜ਼ੀ ਕੱਟਦੇ ਹਾਂ ਉਦੋਂ ਥੋੜ੍ਹੀਆਂ ਵੱਧ ਮੋਟੇ ਪੀਸ ਕਰ ਲਏ। ਅਤੇ ਚੌਪਰ ਵਿੱਚ ਮੈਂ ਕਰ ਲੂੰਗੀ ਇਹਨਾਂ ਨੂੰ ਚੌਪ, ਹੈ ਨਾ, ਤੁਸੀਂ ਕੱਦੂਕਾਸ ਵੀ ਕਰ ਸਕਦੇ ਹੋ। ਫਿਰ ਮੈਨੂੰ ਐਂ ਸੀ ਵੀ ਚੱਲ ਘੱਟ ਘੱਟ ਮਿਹਨਤ ਨਾਲ ਬਣਾਉਣੇ ਆਪਾਂ ਅੱਜ, ਘੱਟ ਮਿਹਨਤ ਨਾਲ ਅਤੇ ਘੱਟ ਸਮਾਨ ਨਾਲ ਬਣਾਵਾਂਗੇ। ਬਹੁਤ ਸ਼ੋਰਟ ਰੈਸਪੀ ਆ ਅਤੇ ਗਜਰੇਲਾ ਵੀ ਇੰਨਾ ਸਵਾਦ ਲੱਗੂ ਤੁਹਾਨੂੰ, ਬਾਜ਼ਾਰ ਵਾਲੇ ਗਜਰੇਲੇ ਵਿੱਚ ਅਤੇ ਇਹ 'ਚ ਕੋਈ ਫਰਕ ਹੀ ਨਹੀਂ ਲੱਗਣਾ ਹੈਗਾ। ਬਸ ਮੈਂ ਚੌਪਰ 'ਚ ਚੌਪ ਕਰ ਰਹੀ ਇਹਨਾਂ ਨੂੰ, ਬਸ ਐਂ ਧਿਆਨ ਰੱਖੋ ਵਿੱਚ ਕੋਈ ਮੋਟਾ ਪੀਸ ਨਾ ਕੋਈ ਵੀ ਰਵੇ। ਇੱਕ ਵਾਰ ਚਮਚੇ ਨਾਲ ਹਿਲਾ ਦਾਂਗੇ ਅਤੇ ਹਿਲਾ ਕੇ ਉਸ ਤੋਂ ਬਾਅਦ ਫਿਰ ਇਹਨੂੰ ਦੁਬਾਰਾ ਫਿਰ ਇੱਕ ਵਾਰ 'ਚ ਕਰ ਲਾਂਗੇ, ਚੌਪਰ ਚਲਾ ਲਾਂਗੇ ਤਾਂ ਕਿ ਕੋਈ ਮੋਟਾ ਪੀਸ ਰਹਿ ਜਾਏ ਤਾਂ ਉਹ ਵੀ ਚੌਪ ਹੋ ਜਾਏ। ਇਹਦੇ ਵਿੱਚ ਨਾ ਗਾਜਰਾਂ ਮੋਟੀਆਂ ਵੀ ਰਹਿੰਦੀਆਂ ਅਤੇ ਬਿਲਕੁਲ ਚੂਰਾ ਜਿਹਾ ਵੀ ਨਹੀਂ ਰਹਿੰਦਾ ਹੈਗਾ, ਬਹੁਤ ਵਧੀਆ ਕੱਦੂਕਾਸ ਵਾਂਗੂ ਹੀ ਹੋ ਜਾਂਦੀਆਂ ਨੇ। ਅਤੇ ਆਪਣੀ ਮਿਹਨਤ ਵੀ ਨਹੀਂ ਲੱਗਦੀ ਕੱਦੂਕਸ ਕਰਨ ਦੇ ਨਾ, ਨਹੀਂ ਆਪਾਂ ਨੂੰ ਕਿੰਨਾ ਟਾਈਮ ਲੱਗਦਾ ਜੇ ਆਪਾਂ ਗਾਜਰਾਂ ਨੂੰ ਕੱਦੂਕਸ ਕਰਨ ਬੈਠੀਏ। ਬਸ ਇਸੇ ਤਰੀਕੇ ਨਾਲ ਹੀ ਮੈਂ ਸਾਰੀਆਂ ਗਾਜਰਾਂ ਚੌਪਰ 'ਚ ਪਾ ਕੇ ਇਹਨਾਂ ਨੂੰ ਬਰੀਕ ਚੌਪ ਕਰ ਲੂੰਗੀ। ਉਸ ਤੋਂ ਬਾਅਦ ਫਿਰ ਆਪਾਂ ਗੈਸ 'ਤੇ ਰੱਖਾਂਗੇ ਕੜਾਹੀ। ਬਸ ਮੈਂ 'ਚ ਨਾ ਚੌਪ ਕਰਕੇ ਉਸੇ ਕੜਾਹੀ 'ਚ ਪਾਈ ਕਿ ਜਿਹੜੀ ਕੜਾਹੀ 'ਚ ਮੈਂ ਗਜਰੇਲਾ ਬਣਾਉਣਾ ਸੀਗਾ। ਸਭ ਤੋਂ ਪਹਿਲਾਂ ਸਟੈਪ ਤਾਂ ਹੈਗਾ ਕਿ ਗਾਜਰਾਂ ਦਾ ਆਪਾਂ ਗਾਜਰਾਂ ਨੂੰ ਸੇਕ ਲਵਾਉਣਾ, ਇਹਦਾ ਮੋਇਸਚਰ ਖਤਮ ਕਰਨਾ। ਮੈਂ ਪਾਣੀ ਬਿਲਕੁਲ ਵੀ ਨਹੀਂ ਨਿਚੋੜਿਆ ਹੈਗਾ ਗਾਜਰਾਂ 'ਚੋਂ। ਮੈਨੂੰ ਐਂ ਸੀ ਚਲੋ ਜਿਹੜਾ ਪਾਣੀ ਹੋਊ, ਮਿਠਾਸ ਹੋਊ, ਵਿੱਚ ਹੀ ਰਹਿ ਜੇ।
ਤੁਸੀਂ ਚਾਹੋ ਤਾਂ ਇਹਨਾਂ ਨੂੰ ਨਿਚੋੜ ਕੇ ਦੱਬ ਕੇ ਪਾਣੀ ਵੀ ਕੱਢ ਸਕਦੇ ਹੋ, ਉਹਦੇ ਨਾਲ ਫਿਰ ਤੁਹਾਡਾ ਟਾਈਮ ਹੋਰ ਵੀ ਘੱਟ ਲੱਗੂਗਾ। ਦੇਖੋ ਗਾਜਰਾਂ ਦਾ ਟੈਕਸਚਰ ਦੇਖੋ ਕੁਝ ਇਸ ਤਰ੍ਹਾਂ ਦਾ ਹੋ ਗਿਆ ਚੌਪਰ ਵਿੱਚ। ਗਜਰੇਲਾ ਬਹੁਤ ਵਧੀਆ ਬਣਿਆ ਸੀਗਾ, ਬਹੁਤ ਜ਼ਿਆਦਾ ਟੇਸਟੀ ਖਾਣ 'ਚ ਵਿੱਚ। ਅਤੇ ਹੁਣ ਮੈਂ ਇਹਨਾਂ ਦਾ ਮੋਇਸਚਰ ਖਤਮ ਕਰੂੰਗੀ, ਯਾਨੀ ਜਿਹੜਾ ਪਾਣੀ ਹੈ ਗਾਜਰਾਂ ਵਿੱਚ ਨਾ ਪਹਿਲਾਂ ਉਹ ਖਤਮ ਕਰਾਂਗੇ। ਜੇ ਆਪਾਂ ਪਹਿਲਾਂ ਹੀ ਘਿਓ ਪਾਤਾ ਤਾਂ ਪਾਣੀ ਦੇ ਨਾਲ ਭੁੰਨੀਆਂ ਨਹੀਂ ਜਾਣੀਆਂ ਫਿਰ, ਇਸ ਕਰਕੇ ਪਹਿਲਾਂ ਇਹਨਾਂ ਨੂੰ ਡਰਾਈ ਕਰਨਾ ਜ਼ਰੂਰੀ ਹੈ ਤਾਂ ਕਿ ਇਹਨਾਂ ਦਾ ਪਾਣੀ ਖਤਮ ਹੋ ਜੇ, ਮੋਇਸਚਰ ਖਤਮ ਹੋ ਜੇ। ਆਹ ਦੇਖੋ ਜਿਵੇਂ ਜਿਵੇਂ ਇਹਨਾਂ ਦਾ ਮੋਇਸਚਰ ਖਤਮ ਹੋਊਗਾ ਕਲਰ ਵੀ ਚੇਂਜ ਹੁੰਦਾ ਜਾਊਗਾ ਅਤੇ ਪਿਚਕਦੀਆਂ ਜਾਣਗੀਆਂ ਗਾਜਰਾਂ, ਘਟਦੀਆਂ ਜਾਣਗੀਆਂ। ਥੱਲੇ ਜੇ ਬੈਠ ਗਈ ਹੁਣ ਅੱਗੇ ਨਾਲ ਅੱਗੇ ਕੜਾਹੀ ਵਿੱਚ ਕਿੰਨੀਆਂ ਨਾ ਉੱਪਰ ਤੱਕ ਲੱਗ ਰਹੀਆਂ ਸੀਗੀਆਂ। ਬਸ ਇਸ ਤਰੀਕੇ ਨਾਲ ਆਪਣਾ ਆਪਾਂ ਸਾਰਾ ਇਹਦਾ ਜਿਹੜਾ ਮੋਇਸਚਰ ਖਤਮ ਕਰਾਂਗੇ ਤਾਂ ਕਿ ਪਾਣੀ ਨਾ ਇਹਦੇ ਵਿੱਚ ਵੀ ਰਹੇ ਬਿਲਕੁਲ ਵੀ। ਪਹਿਲਾਂ ਪਹਿਲਾਂ ਤਾਂ ਇਹ ਥੱਲੇ ਵੀ ਲੱਗਦਾ, ਤਾਂ ਤੁਸੀਂ ਕੜਾਹੀ 'ਚ ਪਾ ਕੇ ਆਪਦਾ ਕੰਮ ਕਰੀ ਚੱਲੋ, ਵਿੱਚ ਵਿੱਚ ਕੜਛੀ ਮਾਰੀ ਚੱਲੋ, ਜਦ ਤੱਕ ਇਹਦੇ ਵਿੱਚ ਪਾਣੀ ਉਦੋਂ ਤੱਕ ਨੀਚੇ ਲੱਗਦਾ। ਜਦੋਂ ਪਾਣੀ ਖਤਮ ਹੁੰਦਾ, ਡਰਾਈ ਹੁੰਦਾ ਇਹ, ਫਿਰ ਥੱਲੇ ਲੱਗਣ ਲੱਗਦਾ। ਅਤੇ ਜਦੋਂ ਪਾਣੀ ਖਤਮ ਹੋ ਗਿਆ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਇਹਨਾਂ ਨੂੰ ਘਿਓ 'ਚ ਭੁੰਨਾਂਗੇ, ਘਰ ਦਾ ਦੇਸੀ ਘਿਓ ਯੂਜ਼ ਕਰਾਂਗੇ ਅਤੇ ਉਹਦੇ ਵਿੱਚ ਭੁੰਨਾਂਗੇ। ਘਿਓ ਦਾ ਟੇਸਟ ਗਜਰੇਲੇ ਵਿੱਚ ਬਹੁਤ ਵਧੀਆ ਲੱਗਦਾ। ਗਾਜਰਾਂ ਹੋਣ ਮਿਠਾਸ ਵਾਲੀਆਂ ਵਧੀਆ, ਦੇਸੀ ਘਿਓ ਦਾ ਟੇਸਟ ਹੋਵੇ ਅਤੇ ਵਿੱਚ ਖੋਆ ਹੋਵੇ, ਫਿਰ ਲੱਗਦਾ ਵੀ ਹਾਂ ਗਜਰੇਲਾ। ਇਹ ਸਾਰਾ ਟੇਸਟ ਆਪਾਂ ਅੱਜ ਇਹੀ ਤਿਆਰ ਕਰਨਾ, ਇਹ ਟੇਸਟ ਵਾਲਾ ਗਜਰੇਲਾ ਸ਼ੋਰਟਕੱਟ ਵਿੱਚ ਅਤੇ ਘੱਟ ਮਿਹਨਤ ਨਾਲ, ਘੱਟ ਸਮਾਨ ਨਾਲ, ਘੱਟ ਟਾਈਮ ਵਿੱਚ। ਘਿਓ ਪਾ ਕੇ ਭੁੰਨ ਲਾਂਗੇ ਆਪਾਂ ਗਾਜਰਾਂ ਨੂੰ ਥੋੜ੍ਹੇ ਟਾਈਮ ਵਾਸਤੇ, ਬਹੁਤ ਜਲਦੀ ਭੁੰਨੀਆਂ ਜਾਂਦੀਆਂ ਨੇ ਕਿਉਂਕਿ ਪਾਣੀ ਇਹਦੇ ਵਿੱਚ ਹੈ ਨਹੀਂ। ਜੇ ਪਾਣੀ 'ਚ ਹੀ ਘਿਓ ਪਾ ਦਾਂਗੇ ਫਿਰ ਨਾ ਤਾਂ ਗਾਜਰਾਂ ਭੁੰਨੀਆਂ ਜਾਣੀਆਂ ਨੇ, ਨਾ ਪਾਣੀ ਫਟਾਫਟ ਖਤਮ ਹੋਣਾ। ਇਸ ਕਰਕੇ ਗਾਜਰਾਂ ਨੂੰ ਪਹਿਲਾਂ ਡਰਾਈ ਕਰਨਾ ਜ਼ਰੂਰੀ ਹੋ ਜਾਂਦਾ। ਚਾਹੇ ਤੁਸੀਂ ਨਿਚੋੜ ਲਿਓ ਗਾਜਰਾਂ ਨੂੰ, ਨਿਚੋੜ ਕੇ ਪਾ ਦੋਗੇ ਹੋਰ ਵੀ ਛੇਤੀ ਹੋ ਜੂ ਤੁਹਾਡਾ ਗਜਰੇਲਾ ਤਿਆਰ ਘੱਟ ਟਾਈਮ 'ਚ ਵਿੱਚ। ਅਤੇ ਹੁਣ ਘਿਓ ਵਿੱਚ ਇਹਨਾਂ ਨੂੰ ਭੁੰਨ ਲਾਂਗੇ। ਬਸ ਘਿਓ 'ਚ ਆਪ ਨੂੰ ਜੋ ਗਾ ਭੁੰਨੀਆਂ ਹੈਗੀਆਂ ਨਾ ਗਾਜਰਾਂ, ਸਾਈਡਸ 'ਤੇ ਇੱਕ ਚਮਕ ਜਿਹੀ ਆਉਣ ਲੱਗ ਜੂਗੀ, ਪਤਾ ਲੱਗਣ ਲੱਗ ਜੂਗਾ ਵੀ ਗਾਜਰਾਂ ਭੁੰਨੀਆਂ ਗਈਆਂ। ਜਦੋਂ ਭੁੰਨੀਆਂ ਗਈਆਂ ਉਸ ਤੋਂ ਬਾਅਦ ਪਾਵਾਂਗੇ ਚੀਨੀ। ਹੁਣ ਚੀਨੀ ਜਿਹੜਾ ਪਾਣੀ ਛੱਡੂਗੀ ਫਿਰ ਆਪਾਂ ਉਹ ਡਰਾਈ ਕਰਨਾ ਗਾ। ਜੇ ਆਪਾਂ ਚੀਨੀ ਵੀ ਪਹਿਲਾਂ ਹੀ ਪਾ ਦਾਂਗੇ ਫਿਰ ਉਹ ਸਾਰਾ ਕੁਛ ਮਿਕਸਅਪ ਜਿਹਾ ਹੁੰਦਾ ਕਿ ਜੇ ਆਪਾਂ ਸਟੈਪ ਬਾਏ ਸਟੈਪ ਚੱਲੀਏ ਨਾ ਬਹੁਤ ਵਧੀਆ ਗਜਰੇਲਾ ਬਣਦਾ। ਪਹਿਲਾਂ ਗਾਜਰਾਂ ਤੁਸੀਂ ਡਰਾਈ ਕਰੋ, ਡਰਾਈ ਕਰਕੇ ਘਿਓ ਵਿੱਚ ਭੁੰਨੋ, ਉਸ ਤੋਂ ਬਾਅਦ ਚੀਨੀ ਪਾਓ, ਚੀਨੀ ਜਿਹੜਾ ਪਾਣੀ ਛੱਡੂਗੀ ਉਹ ਸੁਕਾ ਲਓ ਅਤੇ ਲਾਸਟ 'ਤੇ ਆਪਾਂ ਖੋਆ ਅਤੇ ਡਰਾਈ ਫਰੂਟ ਪਾਵਾਂਗੇ। ਆਹ ਦੇਖੋ ਗਾਜਰਾਂ ਭੁੰਨੀਆਂ ਗਈਆਂ, ਬਿਲਕੁਲ ਇਕੱਠਾ ਜਿਹਾ ਹੋ ਗਿਆ। ਅਤੇ ਹੁਣ ਲਾਸਟ 'ਤੇ ਪਾਵਾਂਗੇ ਮਿਲਕ ਪਾਊਡਰ। ਮੈਂ ਪਾ ਰਹੀ ਹਾਂ ਮਿਲਕ ਪਾਊਡਰ, ਨੈਸਲੇ ਦਾ ਇਹ ਪਾ ਰਹੀ ਹਾਂ ਮਿਲਕ ਪਾਊਡਰ। ਅਤੇ ਤੁਸੀਂ ਕੋਈ ਵੀ ਮਿਲਕ ਪਾਊਡਰ ਲੈ ਸਕਦੇ ਹੋ। ਜੇ ਖੋਆ ਪਾਉਣਾ ਖੋਆ ਵੀ ਤੁਸੀਂ ਪਾ ਸਕਦੇ ਹੋ, ਪਰ ਜੇ ਦੁੱਧ ਪਾਉਂਗੇ ਫਿਰ ਉਹ ਟਾਈਮ ਬਹੁਤ ਜ਼ਿਆਦਾ ਲੱਗੂਗਾ ਹੈ ਨਾ। ਇਹ ਦੁੱਧ ਵੀ ਪਾ ਸਕਦੇ ਹੋ ਪਰ ਟਾਈਮ ਜ਼ਿਆਦਾ ਲੱਗੂਗਾ। ਬਸ ਇਹ ਤਾਂ ਹੈਗਾ ਖੋਏ ਅਤੇ ਮਿਲਕ ਪਾਊਡਰ ਜੇ ਪਾਉਂਗੇ ਫਿਰ ਇਹ ਟਾਈਮ ਨਹੀਂ ਲੱਗਣਾ ਹੈਗਾ। ਮਿਲਕ ਪਾਊਡਰ ਪਾ ਦਿਓ, ਪਰ ਮਿਲਕ ਪਾਊਡਰ ਪਾਉਣ ਲੱਗੇ ਇੱਕ ਤਾਂ ਇਹ ਧਿਆਨ ਰੱਖਿਓ ਗੈਸ ਬਿਲਕੁਲ ਘੱਟ ਹੋਵੇ ਅਤੇ ਥੋੜ੍ਹਾ ਥੋੜ੍ਹਾ ਪਾਈ ਚੱਲੋ, ਨਾਲ ਨਾਲ ਉਹਨੂੰ ਮਿਕਸ ਕਰੀ ਚੱਲੋ ਤਾਂ ਕਿ ਮਿਲਕ ਪਾਊਡਰ ਦੀਆਂ ਗੰਢਾਂ ਨਾ ਵੱਜਣ। ਮਿਲਕ ਪਾਊਡਰ ਦਾ ਚਾਹੇ ਖੋਆ ਬਣਾ ਕੇ ਪਾ ਦਿਓ, ਚਾਹੇ ਮਿਲਕ ਪਾਊਡਰ ਡਾਇਰੈਕਟ ਪਾ ਦਿਓ, ਇੱਕੋ ਹੀ ਗੱਲ ਆ, ਇੱਕੋ ਹੀ ਟੇਸਟ ਆਊਗਾ। ਮੈਂ ਡਾਇਰੈਕਟ ਪਾਉਂਦੀ ਹੁੰਦੀ ਹਾਂ, ਬਹੁਤ ਟੇਸਟੀ ਲੱਗਦਾ, ਕੋਈ ਫਰਕ ਹੀ ਨਹੀਂ ਲੱਗਦਾ, ਬਿਲਕੁਲ ਖੋਏ ਵਾਲੇ ਟੇਸਟ ਆਉਂਦਾ। ਅਤੇ ਆਪਾਂ ਲਾਸਟ 'ਤੇ ਪਾ ਦਾਂਗੇ ਡਰਾਈ ਫਰੂਟ, ਆਪਣੀ ਚੋਇਸ 'ਤੇ ਕੋਈ ਵੀ ਤੁਸੀਂ ਡਰਾਈ ਫਰੂਟ ਪਾ ਲਓ, ਚਾਹੇ ਤੁਸੀਂ ਘਿਓ 'ਚ ਰੋਸਟ ਕਰਕੇ ਪਾ ਲਓ। ਮੈਂ ਰੋਸਟ ਨਹੀਂ ਕਰੇ, ਮੈਂ ਸਿੰਪਲ ਹੀ ਪਾ ਰਹੀ ਹਾਂ ਇਹ।
ਤੇ ਹੁਣ ਆਪਣਾ ਗਜਰੇਲਾ ਬਣ ਕੇ ਬਿਲਕੁਲ ਤਿਆਰ ਆ। ਲਾਸਟ 'ਤੇ ਪਾ ਦੂੰਗੀ ਥੋੜ੍ਹਾ ਜਿਹਾ ਮੈਂ ਇਲਾਇਚੀ ਪਾਊਡਰ, ਇਲਾਇਚੀ ਦਾ ਫਲੇਵਰ ਵੀ ਅੱਛਾ ਲੱਗਦਾ ਥੋੜ੍ਹਾ ਜਿਹਾ। ਅਤੇ ਗਜਰੇਲਾ ਆਪਣਾ ਬਿਲਕੁਲ ਬਣ ਕੇ ਤਿਆਰ ਆ। ਬਸ ਹੁਣ ਜਦ ਮਿਲਕ ਪਾਊਡਰ ਪਾਤਾ, ਹਲਕਾ ਹੀ ਸੇਕ ਲਵਾਉਣਾ, ਬਹੁਤ ਜ਼ਿਆਦਾ ਸੇਕ ਨਹੀਂ ਲਵਾਉਣਾ ਹੈਗਾ, ਫਿਰ ਨਾ ਚੀ ਜਿੰਨਾ ਆਪਾਂ ਇਹਨੂੰ ਸੇਕ ਲਵਾਈ ਚੱਲਾਂਗੇ ਚੀੜਾ ਹੋਈ ਚੱਲੂਗਾ, ਤਾਂ ਕਰਕੇ ਸੇਕ ਵੀ ਹਿਸਾਬ ਸਿਰ ਦਾ ਹੀ ਲੱਗੂਗਾ ਇਹਨੂੰ। ਅਤੇ ਗਜਰੇਲਾ ਬਣ ਕੇ ਆਪਣਾ ਤਿਆਰ ਹੈ। ਖਾਣ ਵਿੱਚ ਇੰਨਾ ਜ਼ਿਆਦਾ ਟੇਸਟੀ ਸੀ ਨਾ, ਬਹੁਤ ਜ਼ਿਆਦਾ ਟੇਸਟੀ, ਸਭ ਨੇ ਘਰ ਵਿੱਚ ਪਸੰਦ ਕਰਿਆ, ਸਾਰੇ ਕਹਿੰਦੇ ਓਕੇ, ਸਭ ਦੇ ਫਿੱਟ ਆ ਗਿਆ। ਅਤੇ ਉੱਪਰ ਆਪਾਂ ਉਹ ਡਰਾਈ ਫਰੂਟ ਪਾਤੇ, ਬਾਕੀ ਤੁਸੀਂ ਆਪਣੀ ਮਰਜ਼ੀ ਨਾਲ ਇਹ 'ਚ ਕੋਈ ਚੀਜ਼ ਘਟਾ ਵਧਾ ਸਕਦੇ ਹੋ। ਮੈਂ ਆਪਣੇ ਲਈ ਡਿਨਰ 'ਚ ਬਣਾਈ ਹੈ ਖਿਚੜੀ, because ਮੈਂ ਹੈਲਥ ਕੌਨਸ਼ੀਅਸ, ਅੱਜ ਹੈਵੀ ਖਾਧਾ, ਫਰਾਈਡ ਪੂਰੀਆਂ ਖਾਧੀਆਂ ਨੇ, ਇਸ ਕਰਕੇ ਮੈਂ ਲਾਈਟ ਖਾਣਾ ਸੀਗਾ। ਅਤੇ ਉੱਧਰ ਦਵਿੰਦਰ ਖਾ ਰਹੇ ਨੇ ਮੂਲੀਆਂ ਦੀ ਸਬਜ਼ੀ ਨਾਲ ਫੁਲਕਾ। ਓ ਗੋਡ, ਮੈਨੂੰ ਨਹੀਂ ਮੂਲੀਆਂ ਪਸੰਦ ਹੈਗੀਆਂ। ਮੈਂ ਤਾਂ ਆਪਣੇ ਲਈ ਖਿਚੜੀ ਬਣਾਈ ਹੈ ਸਬਜ਼ੀਆਂ ਪਾ ਕੇ।